ਲਓ ਜੀ, ਕੜੀ ਤਾਂ ਤੁਸੀਂ ਬਹੁਤ ਖਾਧੀ ਹੋਵੇਗੀ, ਪਕੌੜਾ ਕੜੀ, ਪਰ ਅੱਜ ਬਣ ਰਹੀ ਆ ਗਰਮਾ ਗਰਮ ਆਲੂ ਤੇ ਮੇਥੀ ਵਾਲੀ ਕੜੀ। ਬਹੁਤ ਹੀ ਵਧੀਆ ਤਾਜ਼ੇ ਤਾਜ਼ੇ ਫਰੈਸ਼ ਫਰੈਸ਼ ਆਲੂ ਆ ਜੀ। ਇਹ ਕੜੀ ਖਾਓ ਗਰਮਾ ਗਰਮ ਚਾਵਲਾਂ ਦੇ ਨਾਲ ਤੇ ਇੰਜੋਏ ਕਰੋ। ਬਹੁਤ ਹੀ ਟੇਸਟੀ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। ਬਿਲਕੁਲ ਸਿੰਪਲ, ਕੋਈ ਬਾਈਬਾਦੀ ਨਹੀਂ ਕਰਦੀ। ਇਸ ਤਰੀਕੇ ਦੇ ਨਾਲ ਬਣਾਓ, ਖਾਓ ਤੇ ਇੰਜੋਏ ਕਰੋ ਜੀ ਆਲੂ ਮੇਥੀ ਦੀ ਕੜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਭ ਦੇ? ਵਾਹਿਗੁਰੂ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਹੱਸਦਾ ਵਸਦਾ ਰੱਖੇ, ਤੰਦਰੁਸਤ ਆਬਾਦ ਤੇ ਚੜ੍ਹਦੀ ਕਲਾ ਵਿੱਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਆਲੂ ਤੇ ਮੇਥੀ ਵਾਲੀ ਬਹੁਤ ਹੀ ਟੇਸਟੀ ਕੜੀ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਲੱਸੀ, ਲੱਸੀ ਜੋ ਕਿ ਬਿਲਕੁਲ ਚਾਟੀ ਦੀ ਲੱਸੀ ਆ। ਤਾਂ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਕਿੰਨੀ ਸੰਘਣੀ ਲੱਸੀ ਆ, ਬਹੁਤ ਹੀ ਵਧੀਆ ਆ, ਗਾੜ੍ਹੀ ਆ। ਅਗਰ ਤੁਹਾਡੇ ਕੋਲ ਲੱਸੀ ਨਹੀਂ ਹੈਗੀ, ਤੁਸੀਂ ਦਹੀਂ ਦੀ ਵੀ ਲੱਸੀ ਬਣਾ ਸਕਦੇ ਆ। ਇਸ ਤਰ੍ਹਾਂ ਦਹੀਂ ਲੈ ਕੇ ਨਾ ਉਹਨੂੰ ਮਧਾਣੀ ਦੇ ਨਾਲ ਜਾਂ ਛੋਟੀ ਹੱਥ ਵਾਲੀ ਮਧਾਣੀ ਦੇ ਨਾਲ ਨਾ ਉਹਨੂੰ ਮੈਸ਼ ਕਰਕੇ ਤਾਂ ਉਹਦੀ ਇਸ ਤਰ੍ਹਾਂ ਲੱਸੀ ਬਣਾ ਸਕਦੇ ਆ। ਇਹ ਲੱਸੀ ਮੈਂ ਲਈ ਆ ਅਤੇ ਇਹਦੇ ਵਿੱਚ ਇੱਕ ਛੋਟੀ ਕੌਲੀ ਮੰਨ ਕੇ ਚੱਲੋ ਪੰਜ ਤੋਂ ਛੇ ਚਮਚ ਮੈਂ ਲਏ ਆ ਜੀ ਬੇਸਣ ਦੇ। ਇਹ ਕੜੀ ਜਿਹੜੀ ਆ ਥੋੜ੍ਹੀ ਖੱਟੀ ਹੋਣੀ ਚਾਹੀਦੀ ਆ, ਫਿਰ ਬਹੁਤ ਟੇਸਟੀ ਬਣਦੀ ਆ। ਹਾਫ ਇੱਕ ਚਮਚ ਮੈਂ ਭਰ ਕੇ, ਇੱਕ ਤੋਂ ਡੇਢ ਚਮਚ ਜੀ ਮੈਂ ਪਾਇਆ ਆ ਛੋਟਾ ਹਲਦੀ ਦਾ। ਅਤੇ ਹਲਦੀ ਥੋੜ੍ਹੀ ਜਿਹੀ ਇਹਦੇ ਵਿੱਚ ਜ਼ਿਆਦਾ ਪੈਂਦੀ, ਕਲਰ ਵਧੀਆ ਆਉਂਦਾ ਆ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਜਿੰਨਾ ਕੁ ਤੁਸੀਂ ਨਮਕ ਖਾਂਦੇ ਆ, ਲੂਣ, ਉਨਾ ਤੁਸੀਂ ਲੂਣ ਪਾ ਸਕਦੇ ਆ। ਇਹ ਮੈਂ ਲੂਣ ਪਾ ਲਿਆ ਜੀ। ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸਰ ਦੇ ਨਾਲ ਮੈਸ਼ ਕਰਨਾ ਆ, ਇਹਦੇ ਵਿੱਚ ਕੋਈ ਲਮਸ ਨਾ ਬਣੇ, ਕੋਈ ਗੱਠਾਂ ਨਾ ਬਣਨ। ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਬਿਲਕੁਲ ਇੱਕ ਜਾਨ ਬਿਲਕੁਲ ਇਸ ਤਰ੍ਹਾਂ ਦੇਖੋ ਤੁਸੀਂ ਮਿਕਸ ਕਰਨਾ ਆ। ਮਿਕਸ ਕਰਨ ਤੋਂ ਬਾਅਦ ਜੀ ਇੱਕ ਕੱਪ ਮੈਂ ਭਰ ਕੇ ਇਹਦੇ ਵਿੱਚ ਪਾਣੀ ਦਾ ਪਾਉਣਾ ਆ, ਜੋ ਕਿਉਂਕਿ ਜਦੋਂ ਆਪਾਂ ਤੁੜਕੇ 'ਚ ਇਹ ਕੜੀ ਦਾ ਬੈਟਰ ਪਾਉਂਦੇ ਹਾਂ ਤਾਂ ਇੱਕਦਮ ਇਹ ਥਿੱਕ ਹੋ ਜਾਂਦਾ ਆ, ਇਸ ਕਰਕੇ ਇਹਨੂੰ ਥੋੜ੍ਹਾ ਪਤਲਾ ਕਰਨਾ ਆ। ਬਾਕੀ ਜੋ ਪਾਣੀ ਪਾਉਣਾ ਆ ਅਸੀਂ ਉਹ ਬਾਅਦ ਵਿੱਚ ਪਾਵਾਂਗੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ, ਕੋਈ ਲਮਸ ਨਾ ਬਣਨ ਇਹਦੇ ਵਿੱਚ, ਤਾਂ ਜੋ ਜਿਹੜੀ ਕੜੀ ਆ ਸਾਡੀ ਵਧੀਆ ਟੇਸਟੀ ਪ੍ਰੋਪਰ ਤਰੀਕੇ ਨਾਲ ਬਣ ਜਾਵੇ। ਇਹਨੂੰ ਆਪਾਂ ਇੱਕ ਸਾਈਡ 'ਤੇ ਮੈਂ ਰੱਖਦੀ ਹਾਂ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਮੇਥੀ। ਇਹ ਦੇਖੋ ਬਹੁਤ ਵਧੀਆ ਸਾਫ਼ ਸੁਥਰੀ ਮੈਂ ਲੈ ਕੇ ਇਹਨੂੰ ਸਾਫ਼ ਕਰਕੇ ਧੋ ਕੇ ਰੱਖ ਲਿਆ ਆ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਇਹਨੂੰ ਆਪਾਂ ਕੱਟਣਾ ਆ। ਥੋੜ੍ਹੀ ਬਰੀਕ ਬਰੀਕ ਕੱਟਣੀ ਆ, ਜ਼ਿਆਦਾ ਬਰੀਕ ਵੀ ਨਹੀਂ ਕੱਟਣੀ ਹੈਗੀ। ਇਸ ਤਰ੍ਹਾਂ ਰਫਲੀ ਜਿਹੀ ਇਹਨੂੰ ਕੱਟ ਲਓ ਤੁਸੀਂ। ਅਤੇ ਇਹ ਕੜੀ ਬਹੁਤ ਹੀ ਟੇਸਟੀ ਬਣਦੀ ਆ, ਪਕੌੜੇ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ, ਇੱਕ ਅਲੱਗ ਟੇਸਟ ਆਉਂਦਾ ਆ। ਬਹੁਤ ਹੀ ਕਰਾਰੀ ਵਧੀਆ ਟੇਸਟੀ ਕੜੀ ਬਣ ਕੇ ਤਿਆਰ ਹੁੰਦੀ ਆ ਜੀ। ਇਸ ਤਰ੍ਹਾਂ ਜੀ ਆਹ ਦੇਖੋ ਮੇਥੀ ਜਿਹੜੀ ਆ ਮੈਂ ਇੱਕ ਪਲੇਟ ਦੇ ਵਿੱਚ ਕੱਟ ਕੇ ਪਾ ਲੈਣੀ ਆ ਅਤੇ ਇਸੇ ਤਰ੍ਹਾਂ ਹੀ ਸਾਰੀ ਮੇਥੀ ਜਿਹੜੀ ਆ ਮੈਂ ਕੱਟ ਕੇ ਤਿਆਰ ਕਰ ਲੈਣੀ ਆ। ਤੁਸੀਂ ਦੇਖ ਸਕਦੇ ਹੋ ਸਾਰੀ ਮੇਥੀ ਜਿਹੜੀ ਆ ਮੈਂ ਕੱਟ ਲਈ ਆ।
ਆਹ ਦੇਖੋ ਜੀ, ਬਿਲਕੁਲ ਇੱਕੋ ਜਿਹੀ ਇੱਕੋ ਸਾਈਜ਼ ਦੇ ਵਿੱਚ ਕੱਟਣੀ ਆ। ਜਿਹੜੇ ਇਹਦੇ ਹਾਰਡ ਜਿਹੇ ਪੀਸ ਹੁੰਦੇ ਆ ਜੜ੍ਹਾਂ ਵਾਲੇ, ਉਹ ਨਹੀਂ ਲੈਣੇ। ਇਹ ਹੈਗੇ ਜਿਹੜੇ ਨਵੇਂ ਆਲੂ ਅੱਜ ਕੱਲ੍ਹ ਆ ਰਹੇ ਆ ਜੀ। ਮੈਂ ਛੋਟੇ ਦਸ ਤੋਂ ਬਾਰਾਂ ਆਲੂ ਲੈ ਲਏ ਆ ਛੋਟੇ ਸਾਈਜ਼ ਦੇ। ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਧੋਤਾ, ਕਿਉਂਕਿ ਮਿੱਟੀ ਬਹੁਤ ਲੱਗੀ ਹੋਈ ਹੁੰਦੀ ਆ। ਧੋਣ ਤੋਂ ਬਾਅਦ ਛਿੱਲਿਆ, ਛਿੱਲਣ ਤੋਂ ਬਾਅਦ ਫਿਰ ਦੋ ਤਿੰਨ ਪਾਣੀਆਂ 'ਚ ਧੋਤਾ ਤਾਂ ਜੋ ਕੋਈ ਕਿਰਕ ਨਾ ਇਹਦੇ ਵਿੱਚ ਆਵੇ। ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਤਾਂ ਇਹ ਕਾਲੇ ਨਾ ਪੜਨ। ਤਾਂ ਕਿ ਹੁਣ ਮੈਂ ਤਿੰਨ ਚਮਚ ਵੱਡੇ ਜਿਹੜੇ ਆ, ਇੱਕ ਕੜਛੀ ਮੰਨ ਕੇ ਚੱਲੋ ਤੇਲ ਦੀ ਲੈਣੀ ਆ, ਕੁਕਿੰਗ ਆਇਲ ਕੋਈ ਵੀ ਲੈ ਲਓ ਤੁਸੀਂ, ਸਰ੍ਹੋਂ ਦਾ ਵੀ ਤੇਲ ਲੈ ਸਕਦੇ ਆ। ਅਤੇ ਦੋ ਤੋਂ ਤਿੰਨ ਚਮਚ ਮੈਂ ਲਏ ਆ। ਇਹਨੂੰ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਜੀ, ਇਹ ਹੈਗਾ ਸਾਬਤ ਧਨੀਆ, ਮੇਥੀ ਦਾਣਾ ਅਤੇ ਜੀਰਾ, ਅਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦੇਣਾ ਆ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਜਿਹੇ ਫਲੇਮ 'ਤੇ ਹੋਣਾ ਚਾਹੀਦਾ ਹੈ, ਕਿਉਂਕਿ ਜ਼ਿਆਦਾ ਗਰਮ ਹੋਣ ਦੇ ਨਾਲ ਜਿਹੜਾ ਇਹ ਆਪਾਂ ਮਸਾਲੇ, ਖੜ੍ਹੇ ਮਸਾਲੇ ਪਾਏ ਆ, ਇਹ ਜਲ ਸਕਦੇ ਆ। ਅਗਰ ਤੇਲ ਘੱਟ ਗਰਮ ਹੋਊਗਾ ਤਾਂ ਪੂਰਾ ਫਲੇਵਰ ਜਿਹੜਾ ਇਹਦਾ ਆਇਲ ਦੇ ਵਿੱਚ ਆ ਜਾਣਾ ਆ ਅਤੇ ਪੂਰੀ ਤਰ੍ਹਾਂ ਇਹ ਬੜੇ ਆਰਾਮ ਦੇ ਨਾਲ ਇਹਨਾਂ ਨੇ ਤੇਲ ਦੇ ਵਿੱਚ ਭੁੱਜ ਜਾਣਾ ਇਸ ਮਸਾਲੇ ਨੇ ਜੋ ਅਸੀਂ ਪਾਇਆ ਆ। ਉਸ ਤੋਂ ਬਾਅਦ ਜੀ ਇਹ ਹੈਗਾ ਆ ਅਦਰਕ ਲਸਣ ਦਾ ਇੱਕ ਵੱਡਾ ਚਮਚ ਅਤੇ ਹਰੀਆਂ ਮਿਰਚਾਂ ਦੋ ਤਿੰਨ ਵੱਡੇ ਸਾਈਜ਼ ਦੇ ਪਤਲੇ ਲੰਬੇ ਕੱਟੇ ਪਿਆਜ਼ ਆ। ਸਭ ਤੋਂ ਪਹਿਲਾਂ ਮੈਂ ਪਾਉਂਗੀ ਜੀ ਅਦਰਕ ਲਸਣ ਅਤੇ ਹਰੀਆਂ ਮਿਰਚਾਂ, ਜੋ ਕਿ ਇਹਨਾਂ ਨੂੰ ਰਫਲੀ ਜਿਹਾ ਕੁੱਟਿਆ ਹੋਇਆ ਆ ਅਤੇ ਬਿਲਕੁਲ ਇਹਦਾ ਪੇਸਟ ਨਹੀਂ ਬਣਾਉਣਾ, ਇਸ ਤਰ੍ਹਾਂ ਹੀ ਪਾਇਓ। ਬਹੁਤ ਹੀ ਵਧੀਆ ਟੇਸਟ ਆਉਂਦਾ ਆ, ਬਹੁਤ ਹੀ ਵਧੀਆ ਫਲੇਵਰ ਆਉਂਦਾ ਆ। ਅਤੇ ਇਸ ਤਰ੍ਹਾਂ ਤੁਸੀਂ ਕੜ੍ਹੀ ਬਣਾ ਕੇ ਦੇਖਿਓ, ਬਿਲਕੁਲ ਅਲੱਗ ਤਰੀਕੇ ਨਾਲ ਟੇਸਟੀ ਇੰਨੀ ਜ਼ਿਆਦਾ ਬਣਦੀ ਆ ਨਾ, ਤੁਸੀਂ ਗਰਮਾ ਗਰਮ ਇਹਨਾਂ ਨੂੰ ਚਾਵਲਾਂ ਨਾਲ ਖਾ ਲਓ, ਤਾਜ਼ੇ ਤਾਜ਼ੇ ਗਰਮ ਗਰਮ ਫੁਲਕੇ ਨਾਲ ਖਾ ਲਓ, ਅਤੇ ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਆ। ਲਸਣ ਅਦਰਕ ਭੁੱਜਣ ਤੋਂ ਬਾਅਦ ਜੀ ਹੁਣ ਮੈਂ ਪਾਤਾ ਪਿਆਜ਼। ਪਿਆਜ਼ ਜਿਹੜਾ ਹੈ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਜ਼ਿਆਦਾ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਜਦੋਂ ਪਿਆਜ਼ ਦਾ ਕਲਰ ਚੇਂਜ ਹੋਣ ਲੱਗੇ ਉਸ ਵੇਲੇ ਆਪਾਂ ਇਹਦੇ ਵਿੱਚ ਉਹ ਕੜ੍ਹੀ ਵਾਲਾ ਬੈਟਰ ਪਾਵਾਂਗੇ। ਅਤੇ ਗੈਸ ਦੀ ਫਲੇਮ ਜਿਹੜੀ ਜ਼ਿਆਦਾ ਨਹੀਂ ਹਾਈ ਰੱਖਣੀ, ਬਿਲਕੁਲ ਮੀਡੀਅਮ ਫਲੇਮ 'ਤੇ ਹੀ ਪਕਾਉਣਾ ਆ ਜੀ ਇਹਨਾਂ ਨੂੰ, ਪਿਆਜ਼ ਨੂੰ ਆਪਾਂ, ਤਾਂ ਜੋ ਜਿਹੜੇ ਪ੍ਰੋਪਰ ਫਲੇਵਰ ਸਾਡੇ ਜਿਹੜੇ ਆ ਆਇਲ ਦੇ ਵਿੱਚ ਆਉਣ, ਕੜ੍ਹੀ ਦੇ ਵਿੱਚ ਆਉਣ ਜਿਹੜੀ ਆਪਾਂ ਬਣਾ ਰਹੇ ਹਾਂ ਜੀ। ਅਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਪਸੰਦ ਆਉਂਦੀ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਅਤੇ ਬਣਾਇਆ ਕਰੋ ਜੀ ਜ਼ਰੂਰ। ਹਲਕਾ ਜਿਹਾ ਪਿਆਜ਼ ਜਿਹੜਾ ਆ ਗੁਲਾਬੀ ਹੋ ਗਿਆ ਆ। ਗੁਲਾਬੀ ਹੋਣ ਤੋਂ ਬਾਅਦ ਜੀ ਇਹ ਪਾ ਰਹੀ ਹਾਂ ਮੈਂ ਆਲੂ। ਮੇਥੀ ਬਾਅਦ 'ਚ ਪਾਵਾਂਗੇ, ਕਿਉਂਕਿ ਪਹਿਲਾਂ ਮੈਂ ਮੇਥੀ ਪਾਉਣ ਲੱਗੀ ਸੀ, ਫਿਰ ਸੋਚਿਆ ਕਿ ਆਲੂ ਜਿਹੜੇ ਆ ਇਹਨਾਂ ਨੂੰ ਟਾਈਮ ਲੱਗਦਾ ਪੱਕਣ 'ਚ, ਥੋੜ੍ਹਾ ਜਿਹਾ ਆਲੂਆਂ ਨੂੰ ਆਪਾਂ ਸੋਟੇ ਕਰਾਂਗੇ ਮਸਾਲੇ ਦੇ ਵਿੱਚ, ਨਾਲ ਹੀ ਥੋੜ੍ਹੇ ਦੇਰ ਬਾਅਦ ਮੇਥੀ ਪਾਵਾਂਗੇ। ਅਤੇ ਇਸ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਆ, ਹਿਲਾਉਂਦੇ ਜਾਣਾ ਆ ਚੰਗੀ ਤਰ੍ਹਾਂ, ਤਾਂ ਜੋ ਜਿਹੜੇ ਆਲੂ ਆ ਥੋੜ੍ਹੇ ਜਿਹੇ ਸੋਫਟ ਹੋ ਜਾਣ। ਜ਼ਿਆਦਾ ਨਹੀਂ ਕਰਨੇ, ਜ਼ਿਆਦਾ ਤਾਂ ਜਦੋਂ ਆਪਾਂ ਇਹ ਕੜ੍ਹੀ ਬਣਾਉਣੀ ਆ ਤਾਂ ਕੜ੍ਹੀ ਜਦੋਂ ਪੱਕਣੀ ਆ, ਕੜ੍ਹੀ ਜਦੋਂ ਰਿੱਝਣੀ ਆ, ਤਾਂ ਉਸ ਵੇਲੇ ਵੀ ਆਲੂ ਸਾਡੇ ਬਿਲਕੁਲ ਪੱਕ ਕੇ ਸੋਫਟ ਹੋ ਜਾਣੇ ਆ ਜੀ। ਆਹ ਲਓ ਜੀ, ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਦਸ ਤੋਂ ਬਾਰਾਂ ਦਾਣੇ ਆ ਕਾਲੀਆਂ ਸਾਬਤ ਮਿਰਚਾਂ ਦੇ ਪਾਏ ਆ।
ਇਹ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਆ, ਟੇਸਟੀ ਬਹੁਤ ਬਣਦੀਆਂ ਅਤੇ ਕਰਾਰਾਪਨ ਆਉਂਦਾ ਆ ਇੱਕ, ਜਦੋਂ ਇਹ ਮੂੰਹ ਦੇ ਵਿੱਚ ਆਪਾਂ ਦੇ ਇਹ ਕਾਲੀ ਮਿਰਚ ਆਉਂਦੀ ਆ ਤਾਂ ਟੇਸਟ ਬਹੁਤ ਵਧੀਆ ਲੱਗਦਾ ਆ। ਲਓ ਜੀ, ਇਸ ਤਰ੍ਹਾਂ ਭੁੰਨਣ ਤੋਂ ਬਾਅਦ, ਥੋੜ੍ਹਾ ਜਿਹਾ ਇਹਨਾਂ ਨੂੰ ਸੋਟੇ ਕਰਨ ਤੋਂ ਬਾਅਦ ਜੀ ਆਲੂਆਂ ਨੂੰ, ਅਤੇ ਮੈਂ ਪਾ ਦੇਣੀ ਇਹਦੇ ਵਿੱਚ ਮੇਥੀ ਕੱਟੀ ਹੋਈ। ਮੇਥੀ ਸਾਨੂੰ ਹੁਣ ਜ਼ਿਆਦਾ ਲੱਗ ਰਹੀ ਹੈ ਨਾ ਇਸ ਤਰ੍ਹਾਂ ਕਿ ਬੜੀ ਮੁਸ਼ਕਲ ਹੋਊਗੀ ਇਹਨਾਂ ਨੂੰ ਮਿਕਸ ਕਰਨ ਵਿੱਚ, ਹਿਲਾਉਣ ਵਿੱਚ, ਪਰ ਤਕਰੀਬਨ ਇੱਕ ਮਿੰਟ ਦੇ ਵਿੱਚ ਵਿੱਚ ਹੀ ਇਹਨੇ ਬਿਲਕੁਲ ਮੇਥੀ ਨੇ ਸੋਫਟ ਹੋ ਜਾਣਾ ਆ, ਬਹੁਤ ਘੱਟ ਜਾਣਾ ਆ। ਇਸ ਤਰ੍ਹਾਂ ਹੀ ਮੇਥੀ ਨੂੰ ਆਪਾਂ ਹਿਲਾਉਣਾ ਆ ਹੌਲੀ ਹੌਲੀ ਹਲਕੇ ਹੱਥ ਦੇ ਨਾਲ, ਤਾਂ ਜੋ ਇਹ ਬਾਹਰ ਨਾ ਡਿੱਗੇ। ਬਿਲਕੁਲ ਹੀ ਇਹਨੇ ਥੋੜ੍ਹੀ ਜਿਹੀ ਰਹਿ ਜਾਣਾ ਆ ਜਦੋਂ ਇਹਨੇ ਪੂਰੀ ਤਰ੍ਹਾਂ ਸੋਫਟ ਹੋ ਜਾਣਾ ਆ, ਬਿਲਕੁਲ ਜਿੱਦਾਂ ਮੁਰਝਾ ਜਾਂਦੀ ਆ ਨਾ ਮੇਥੀ, ਇਸ ਤਰ੍ਹਾਂ ਹੋ ਜਾਣੀ ਆ। ਆਹ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਬਿਲਕੁਲ ਆਪਾਂ ਹਲਕੇ ਹੱਥ ਦੇ ਨਾਲ ਹਿਲਾਉਣਾ ਆ। ਬਣਾ ਕੇ ਦੇਖਿਓ ਜੀ, ਬਹੁਤ ਹੀ ਅਮੇਜ਼ਿੰਗ ਟੇਸਟ ਆਉਂਦਾ ਆ। ਕੋਈ ਇਹ ਕੜੀ ਜਿਹੜੀ ਆ ਬਾਈਬਾਦੀ ਨਹੀਂ ਕਰਦੀ, ਕਿਉਂਕਿ ਆਪਾਂ ਇਹਦੇ ਵਿੱਚ ਮੇਥੀ ਦਾਣਾ ਵੀ ਪਾਇਆ ਆ, ਵੈਸੇ ਵੀ ਹਰੀ ਮੇਥੀ ਪਾਈ ਆ ਅਤੇ ਪ੍ਰੋਪਰ ਆਪਾਂ ਮਸਾਲੇ ਪਾਏ ਆ, ਹੋਰ ਵੀ ਪਾਵਾਂਗੇ ਅਤੇ ਹਿੰਗ ਵੀ ਪਾਵਾਂਗੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹਦਾ ਪਾਣੀ ਜਿਹੜਾ ਆ, ਜੋ ਵੀ ਥੋੜ੍ਹਾ ਬਹੁਤ ਪਾਣੀ ਨਿਕਲਦਾ, ਬਿਲਕੁਲ ਸੋਖ ਹੋ ਗਿਆ ਆ, ਸੁੱਕ ਗਿਆ ਪਾਣੀ। ਅਤੇ ਤੁਸੀਂ ਦੇਖ ਸਕਦੇ ਆ ਤਲੇ ਦੇ ਨਾਲ ਬਿਲਕੁਲ ਨਹੀਂ ਹੈਗੀ ਲੱਗੀ ਉਹ। ਅਤੇ ਸਾਡੀ ਇਹ ਮੇਥੀ ਜਿਹੜੀ ਆ ਪੂਰੀ ਤਰ੍ਹਾਂ ਤੜਕੇ ਦੇ ਵਿੱਚ ਆਪਾਂ ਇਹਨੂੰ ਭੁੰਨ ਲਿਆ ਆ, ਰੋਸਟ ਕਰ ਲਿਆ ਜੀ। ਹੁਣ ਇਸ ਤੋਂ ਬਾਅਦ ਜੀ ਮੈਂ ਪਾਉਣਾ ਆ ਆਪਣਾ ਕੜੀ ਦਾ ਜਿਹੜਾ ਬੈਟਰ ਬਣਾ ਕੇ ਰੱਖਿਆ ਹੋਇਆ ਸੀ, ਉਹ ਪਾਉਣਾ ਆ। ਦੇਖੋ ਇਸ ਤਰ੍ਹਾਂ। ਅਤੇ ਜੀ ਬੈਟਰ ਪਾਉਣ ਤੋਂ ਬਾਅਦ ਜੀ ਉਨਾ ਚਿਰ ਮੈਂ ਇਹਨੂੰ ਹਿਲਾਉਣਾ ਆ ਜਿੰਨਾ ਚਿਰ ਕੜੀ ਰਿੱਝਣ ਨਹੀਂ ਲੱਗ ਜਾਂਦੀ, ਪੱਕਣ ਨਹੀਂ ਲੱਗ ਜਾਂਦੀ, ਇੱਕ ਉਬਾਲ ਨਹੀਂ ਆ ਜਾਂਦਾ, ਉਨਾ ਚਿਰ ਇਹਨੂੰ ਹਿਲਾਉਣਾ ਨਹੀਂ ਛੱਡਣਾ, ਕਿਉਂਕਿ ਲੱਸੀ ਆ ਜਾਂ ਦਹੀਂ ਆ, ਕੁਛ ਵੀ ਆ, ਪਾਣੀ ਹੋਰ ਇਹਦੇ ਵਿੱਚ ਪਊਗਾ। ਕਿਉਂ ਜਦੋਂ ਇਹਦੇ ਵਿੱਚ ਆਪਾਂ ਨਮਕ ਪਾਇਆ ਆ ਅਤੇ ਇਹਦਾ ਫਟਣ ਦਾ ਡਰ ਹੁੰਦਾ, ਇੱਕ ਦਾਣੇ ਜਿਹੇ ਬਣ ਜਾਂਦੇ ਆ, ਦਾਣੇ ਜਿਹੇ ਨਾ ਬਣਨ ਇਸ ਕਰਕੇ ਜੀ ਇਹਨੂੰ ਪ੍ਰੋਪਰ ਹਿਲਾਉਂਦੇ ਜਾਣਾ। ਪਾਣੀ ਜਿਹੜਾ ਆਪਾਂ ਬਾਉਲ ਦੇ ਵਿੱਚ ਬੇਸਣ ਘੋਲਿਆ ਸੀ, ਉਹਦੇ ਵਿੱਚ ਮੈਂ ਪਾਣੀ ਪਾ ਕੇ ਹੋਰ ਪਾ ਤਾ, ਕਿਉਂਕਿ ਉਹਨੂੰ ਬਾਉਲ ਨੂੰ ਵੀ ਲੱਗਿਆ ਹੋਇਆ ਸੀਗਾ ਬੇਸਣ। ਪਾਣੀ ਹੋਰ ਪਊਗਾ ਹਜੇ, ਕਿਉਂਕਿ ਜਦੋਂ ਇਹ ਕੜੀ ਕੜੀ ਰਿੱਝਦੀ ਆ ਉਦੋਂ ਵੀ ਇਹਦਾ ਪਾਣੀ ਥੋੜ੍ਹਾ ਜਿਹਾ ਸੁੱਕਦਾ ਆ, ਘੱਟ ਜਾਂਦੀ ਥੋੜ੍ਹੀ ਜਿਹੀ। ਅਤੇ ਇਸ ਕਰਕੇ ਹੁਣ ਮੈਨੂੰ ਲੱਗ ਰਿਹਾ ਆ ਕਿ ਹਲਦੀ ਘੱਟ ਆ, ਪਰ ਜਦੋਂ ਜਦੋਂ ਇਹਨੇ ਰਿੱਝਣ ਲੱਗ ਜਾਣਾ, ਪੱਕਣ ਲੱਗ ਜਾਣਾ, ਤਾਂ ਇਹ ਹਲਦੀ ਜਿਹੜੀ ਆ, ਹਲਦੀ ਦਾ ਪ੍ਰੋਪਰ ਜਿਹੜਾ ਕਲਰ ਆ ਨਿਕਲ ਕੇ ਆਉਣਾ। ਲਓ ਜੀ, ਜਿੰਨੀ ਕੁ ਜ਼ਰੂਰਤ ਸੀ ਪਾਣੀ ਮੈਂ ਹੋਰ ਪਾ ਲਿਆ। ਬਿਲਕੁਲ ਵੀ ਹੁਣ ਸਾਨੂੰ ਲੱਗ ਇਸ ਤਰ੍ਹਾਂ ਰਹੀ ਆ ਕਿ ਜਿਵੇਂ ਬਹੁਤ ਪਤਲੀ ਹੋ ਗਈ, ਪਰ ਇਹਨੇ ਪਤਲੀ ਨਹੀਂ ਹੋਣਾ, ਬਹੁਤ ਹੀ ਵਧੀਆ ਕੜੀ ਨੇ ਖਾਣ ਵਾਲੀ ਥਿੱਕ ਹੋ ਜਾਣਾ। ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਹਿਲਾਉਂਦੇ ਹਿਲਾਉਂਦੇ ਇਹਨੂੰ ਉਬਾਲ ਆ ਗਿਆ ਅਤੇ ਇਹਦਾ ਜਿਹੜਾ ਕਲਰ ਆ ਬਿਲਕੁਲ ਨਿਕਲ ਕੇ ਆ ਗਿਆ, ਬਹੁਤ ਹੀ ਸੋਹਣਾ ਯੈਲੋ ਕਲਰ ਆ ਗਿਆ ਜੋ ਕਿ ਆਮ ਸਾਡੀ ਕੜੀ ਦਾ ਹੁੰਦਾ ਆ। ਦੇਖੋ, ਹੁਣ ਇਹਨੂੰ ਮੈਂ ਹਿਲਾਉਣਾ ਬੰਦ ਕਰ ਦੇਣਾ ਆ, ਗੈਸ ਦੀ ਫਲੇਮ ਜਿਹੜੀ ਆ ਉਹ ਘੱਟ ਕਰ ਦੇਣੀ ਆ ਅਤੇ ਢੱਕਣ ਹਲਕਾ ਜਿਹਾ ਪੂਰਾ ਢੱਕਣ ਇਹ 'ਤੇ ਪ੍ਰੋਪਰ ਨਹੀਂ ਦੇਣਾ ਹੈਗਾ ਕਿ ਬਿਲਕੁਲ ਬੰਦ ਨਹੀਂ ਕਰਨਾ ਆਪਾਂ ਪਤੀਲੇ ਨੂੰ, ਤਾਂ ਜੋ ਕੜੀ ਇਹ ਬਾਹਰ ਨਾ ਨਿਕਲੇ, ਅਤੇ ਹਲਕਾ ਜਿਹਾ ਢੱਕਣ ਜਿਹੜਾ ਆ ਇੱਕ ਸਾਈਡ ਤੋਂ ਖੁੱਲ੍ਹਾ ਰੱਖਣਾ ਆ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਫਿਰ ਮੈਂ ਦੁਬਾਰਾ ਹਿਲਾ ਰਹੀ ਹਾਂ, ਮਿਕਸ ਕਰ ਰਹੀ ਹਾਂ। ਤੁਸੀਂ ਯਕੀਨ ਜਾਣਿਓ, ਮੇਥੀ ਦੀ ਫਲੇਵਰ, ਮੇਥੀ ਦਾ ਫਲੇਵਰ ਇੰਨਾ ਵਧੀਆ, ਮੇਥੀ ਦਾ ਟੇਸਟ ਆ ਰਿਹਾ, ਖੁਸ਼ ਸੋਰੀ ਸਮੈਲ ਆ ਰਹੀ ਸੀ ਬਹੁਤ ਹੀ ਵਧੀਆ। ਖਾਣ 'ਤੇ ਤਾਂ ਇੰਨਾ ਟੇਸਟ ਵਧੀਆ ਆ ਰਿਹਾ ਸੀ ਅਤੇ ਸਭ ਨੂੰ ਹੀ ਪਸੰਦ ਆਈ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਧੀ ਆ, ਜਿਨ੍ਹਾਂ ਜਿਨ੍ਹਾਂ ਨੂੰ ਵੀ ਖਿਲਾਈ ਆ, ਕਿਉਂਕਿ ਹਰ ਕੋਈ ਕੜੀ ਚਾਵਲ ਖਾਣੇ ਬਹੁਤ ਪਸੰਦ ਕਰਦਾ ਆ। ਦੇਖੋ ਕਿਸ ਤਰ੍ਹਾਂ ਜਿਵੇਂ ਕੜੀ ਕਿਵੇਂ ਰਿੱਝ ਰਹੀ ਆ। ਦੇਖੋ, ਪੂਰੀ ਤਰ੍ਹਾਂ ਪ੍ਰੋਪਰ ਇਹਨੂੰ ਅਸੀਂ ਪਕਾਉਣਾ ਆ। ਇੱਕ ਇਹਦਾ ਕੱਚਾਪਨ ਹੁੰਦਾ ਆ, ਉਹ ਕੱਚਾਪਨ ਖਤਮ ਕਰਨਾ ਆ, ਫਿਰ ਤੁਸੀਂ ਦੇਖਿਓ ਕੜੀ ਦਾ ਟੇਸਟ ਕਿੰਨਾ ਵਧੀਆ ਆਉਂਦਾ ਆ। ਆਹ ਦੇਖੋ, ਮਿਕਸ ਇਹਨੂੰ ਕਰਦੇ ਜਾਣਾ, ਹਿਲਾਉਂਦੇ ਜਾਣਾ ਆ। ਜਿਹੜੇ ਆਲੂ ਆ, ਆਲੂ ਆਪਾਂ ਥੋੜ੍ਹੇ ਜਿਹੇ ਰੋਸਟ ਕੀਤੇ ਸੀ, ਬਾਕੀ ਐਸੇ ਤਰ੍ਹਾਂ ਹੀ ਕੜੀ ਦੇ ਵਿੱਚ ਪੱਕ ਜਾਣਾ ਆ ਆਲੂਆਂ ਨੇ। ਅਤੇ ਢੱਕਣ ਇਸ ਤਰ੍ਹਾਂ ਵਿਰਲਾ ਰੱਖ ਕਰਕੇ, ਆਹ ਦੇਖੋ, ਮੈਂ ਗੈਸ ਦੀ ਫਲੇਮ ਬਿਲਕੁਲ ਘੱਟ ਕਰ ਦਿੱਤੀ ਹੈ, ਇਹਨੂੰ ਪਕਾਉਣਾ ਆ। ਦੂਸਰੀ ਸਾਈਡ 'ਤੇ ਮੈਂ ਚਾਵਲ ਵੀ ਬਣਾ ਲਏ ਆ, ਕਿਉਂਕਿ ਪ੍ਰਦੀਪ ਜਿਹੜੀ ਆ, ਪ੍ਰਦੀਪ ਸਾਡੀ ਨੂੰ ਚਾਵਲ, ਕੜੀ ਚਾਵਲ ਖਾਣੇ ਬਹੁਤ ਪਸੰਦ ਆ ਜੀ। ਆਹ ਲਓ ਜੀ, ਕੜਛੀ ਲੈ ਲਈ ਆ ਜੀ ਮੈਂ, ਕਿਉਂਕਿ ਕੜੀ ਸਾਡੀ ਤਕਰੀਬਨ ਬਣ ਕੇ ਤਿਆਰ ਹੋ ਗਈ ਆ। ਪੰਦਰਾਂ ਤੋਂ ਵੀਹ ਮਿੰਟ ਮੈਂ ਕੜੀ ਨੂੰ ਪਕਾਇਆ, ਪੰਦਰਾਂ ਤੋਂ ਵੀਹ ਮਿੰਟ ਹੁਣ ਪਕਾਇਆ, ਤਕਰੀਬਨ ਟੋਟਲ ਅੱਧਾ ਘੰਟਾ ਕੜੀ ਸਾਡੀ ਪੱਕੀ ਆ ਜੀ। ਅੱਧਾ ਘੰਟਾ ਕੜੀ ਪੱਕੀ, ਅੱਧਾ ਘੰਟਾ ਤੋਂ ਵੀ ਜ਼ਿਆਦਾ ਹੀ ਪੱਕੀ ਹੋਊਗੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅੱਗੇ ਨਾਲੋਂ ਇਹ ਘੱਟ ਵੀ ਗਈ ਆ ਪੱਕਣ ਦੇ ਨਾਲ, ਅਤੇ ਇੰਨਾ ਹੀ ਕੁ ਹੀ ਚਾਹੀਦੀ ਸੀ। ਟੇਸਟ ਤੁਸੀਂ ਕਰਕੇ ਦੇਖ ਸਕਦੇ ਹੋ, ਨਮਕ ਵਗੈਰਾ ਤੁਸੀਂ ਕੜੀ ਦਾ ਚੈੱਕ ਕਰ ਸਕਦੇ ਆ। ਮੈਂ ਚੈੱਕ ਕੀਤਾ, ਬਿਲਕੁਲ ਪਰਫੈਕਟ ਸੀ, ਪ੍ਰੋਪਰ ਨਮਕ ਸੀ, ਸਾਰਾ ਕੁਛ ਵਧੀਆ ਸੀ, ਬਹੁਤ ਹੀ ਟੇਸਟੀ ਸੀ। ਦਿਲ ਕਰਦਾ ਸੀ ਕਿ ਐਸੇ ਤਰ੍ਹਾਂ ਹੀ ਖਾ ਲਈਏ, ਤੜਕਾ ਲਗਾਉਣ ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਇੱਕ ਤੜਕਾ ਇਹ 'ਤੇ ਹੋਰ ਲੱਗੂਗਾ। ਪਰ ਦਿਲ ਇੰਨਾ, ਮਨ ਇੰਨਾ ਖੁਸ਼ ਹੋਇਆ ਖਾ ਕੇ, ਜਦੋਂ ਟੇਸਟ ਕੀਤਾ, ਨਮਕ ਮਿਰਚ ਮੈਂ ਟੇਸਟ ਕੀਤਾ, ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਟੇਸਟ ਲੱਗਾ। ਇਸ ਤਰ੍ਹਾਂ ਲੱਗਦਾ ਸੀ ਕਿ ਕ ਐਸੇ ਤਰ੍ਹਾਂ ਹੀ ਬਿਨਾਂ ਤੜਕੇ ਤੋਂ ਆਪਾਂ ਕੜੀ ਇਸ ਤਰ੍ਹਾਂ ਹੀ ਬਾਊਲ ਦੇ ਵਿੱਚ ਭਰ ਕੇ ਖਾਈਏ, ਅਤੇ ਇੰਨੀ ਟੇਸਟੀ ਲੱਗ ਰਹੀ ਸੀ। ਲਓ ਜੀ, ਗੈਸ ਦੀ ਫਲੇਮ ਕਰ ਦਿੱਤੀ ਬੰਦ। ਹੁਣ ਮੈਂ ਕਰੂੰਗੀ ਜੀ ਅਗਲੇ ਨੈਕਸਟ ਤੜਕੇ ਦੀ ਤਿਆਰੀ ਜੀ। ਉਹਦੀ ਤਿਆਰੀ ਕਰਨ ਵਾਸਤੇ ਮੈਂ ਜਿਹੜੀ ਆ ਆਪਣਾ ਕੜੀ ਆ, ਇਹਨੂੰ ਮੈਂ ਦੂਸਰੇ ਚੁੱਲ੍ਹੇ 'ਤੇ ਰੱਖ ਰਹੀ ਹਾਂ ਅਤੇ ਨਾਲ ਹੀ ਆਪਾਂ ਰੱਖਾਂਗੇ ਪੈਨ ਤੜਕਾ ਲਗਾਉਣ ਵਾਸਤੇ। ਲਓ ਜੀ, ਗੈਸ ਦੀ ਫਲੇਮ ਜਿਹੜੀ ਔਨ ਕਰਕੇ ਪੈਨ ਰੱਖ ਲਈ ਆ ਗੈਸ ਦੇ ਉੱਤੇ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਂਗੀ ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਉਂਗੀ ਘਿਓ ਫਲੇਵਰ ਵਾਸਤੇ। ਤੁਸੀਂ ਚਾਹੋ ਤਾਂ ਟੋਟਲੀ ਘਿਓ ਦਾ ਹੀ ਤੜਕਾ ਲਗਾ ਸਕਦੇ ਆ, ਤੁਸੀਂ ਚਾਹੋ ਤਾਂ ਟੋਟਲੀ ਤੇਲ ਦਾ ਹੀ ਤੇਲ ਦਾ ਵੀ ਤੜਕਾ ਲਗਾ ਸਕਦੇ ਆ, ਪਰ ਥੋੜ੍ਹਾ ਜਿਹਾ ਘਿਓ ਇਹਦੇ ਵਿੱਚ ਮਿਕਸ ਕਰਨ ਨਾਲ ਇਹ ਹੁੰਦਾ, ਦੇਸੀ ਘਿਓ ਆ, ਘਰ ਦਾ ਘਿਓ ਆ ਮੇਰਾ ਇਹ। ਮੈਂ ਬਸ ਇੰਨਾ ਕੁ ਰਹਿ ਗਿਆ, ਭਰਿਆ ਹੋਇਆ ਸੀ ਪੂਰਾ ਇਹ ਪ੍ਰੋਪਰ। ਅਤੇ ਜੀ ਇੱਕ ਚਮਚ ਇਹਦੇ ਵਿੱਚ ਮੈਂ ਘਿਓ ਦਾ ਪਾਇਆ, ਤੁਸੀਂ ਜ਼ਿਆਦਾ ਵੀ ਪਾ ਸਕਦੇ ਆ, ਘੱਟ ਵੱਧ ਤੁਸੀਂ ਕਰ ਸਕਦੇ ਆ।
ਜਿੰਨਾ ਕੁ ਤੁਹਾਡੀ ਸਿਹਤ ਇਜਾਜ਼ਤ ਦਿੰਦੀ ਆ ਉਨਾ ਕੁ ਤੁਸੀਂ ਪਾ ਸਕਦੇ ਆ। ਘਿਓ ਦਾ ਜਿਹੜਾ ਨਾ ਫਲੇਵਰ ਆਉਂਦਾ ਆ, ਬਹੁਤ ਅਮੇਜ਼ਿੰਗ ਫਲੇਵਰ ਆਉਂਦਾ ਆ। ਹਰ ਕੋਈ ਇਹੀ ਸੋਚੂਗਾ ਕਿ ਇੰਨੀ ਟੇਸਟੀ ਬਣੀ ਕਿੱਦਾਂ ਆ। ਇਹੀ ਸੀਕਰੇਟ ਹੁੰਦੇ, ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਦਾਲ ਸਬਜ਼ੀ ਕੋਈ ਵੀ ਹੋਵੇ ਉਹਨੂੰ ਫਲੇਵਰਫੁੱਲ ਬਣਾਉਂਦੀਆਂ ਆ। ਲਓ ਜੀ, ਇੱਕ ਛੋਟਾ ਚਮਚ ਭਰ ਕੇ ਮੈਂ ਇਹਦੇ ਵਿੱਚ ਹਿੰਗ ਦਾ ਪਾਇਆ, ਥੋੜ੍ਹਾ ਜਿਹਾ ਮੈਂ ਪਾਇਆ ਹਾਫ ਚਮਚ ਪਾਇਆ ਮੈਂ ਜੀਰੇ ਦਾ। ਅਤੇ ਇਹ ਮੈਂ ਬਰੀਕ ਕੱਟਿਆ ਹੋਇਆ ਲਸਣ ਲੈਣਾ, ਤੁਸੀਂ ਇਹਨੂੰ ਪੇਸਟ ਨਹੀਂ ਬਣਾਉਣੀ, ਇਹਨੂੰ ਕੁੱਟਣਾ ਨਹੀਂ, ਇਹਨੂੰ ਬਰੀਕ ਕੱਟ ਕੇ ਲੈਣਾ ਆ। ਬਹੁਤ ਹੀ ਵਧੀਆ ਟੇਸਟ ਆਉਂਦਾ ਕੱਟੇ ਹੋਏ ਲਸਣ ਦਾ। ਇਸ ਤੋਂ ਬਾਅਦ ਜੀ ਮੈਂ ਇਹ ਤਿੰਨ ਸਾਬਤ ਲਾਲ ਸੁੱਕੀਆਂ ਮਿਰਚਾਂ ਪਾਉਣੀਆਂ, ਇਹਦੇ ਨਾਲ ਵੀ ਇਹਦਾ ਫਲੇਵਰ ਬਹੁਤ ਹੀ ਵਧੀਆ ਕੜ੍ਹੀ ਦਾ ਆਉਂਦਾ ਆ, ਬਹੁਤ ਹੀ ਟੇਸਟੀ ਬਣਦੀ ਆ। ਇਹ ਹੈਗਾ ਜੀ ਕੜ੍ਹੀ ਪੱਤਾ। ਕੜ੍ਹੀ ਪੱਤਾ ਵੀ ਪਾਉਣ ਦੇ ਨਾਲ ਜਿਹੜਾ ਕੜ੍ਹੀ ਦਾ ਫਲੇਵਰ ਆ ਬਹੁਤ ਟੇਸਟ ਆਉਂਦਾ। ਹਿੰਗ ਵੀ ਬਹੁਤ ਵਧੀਆ ਸਾਡੇ ਵਾਸਤੇ, ਕੜ੍ਹੀ ਪੱਤਾ ਵੀ ਬਹੁਤ ਵਧੀਆ ਆ। ਹਿੰਗ ਜਿਹੜੀ ਆ ਸਾਡਾ ਖਾਣਾ ਹਜ਼ਮ ਕਰਨ 'ਚ ਮਦਦ ਕਰਦੀ, ਪੇਟ ਵਾਸਤੇ ਬਹੁਤ ਵਧੀਆ। ਗੈਸ ਦੀ ਫਲੇਮ ਮੈਂ ਬੰਦ ਕਰਤੀ ਅਤੇ ਗੈਸ ਦੀ ਫਲੇਮ ਬੰਦ ਕਰਕੇ ਮੈਂ ਇਹਦੇ ਵਿੱਚ ਪਾਉਣਾ ਆ ਰੈੱਡ ਚਿੱਲੀ ਪਾਊਡਰ, ਜਿਹਨੂੰ ਆਪਾਂ ਦੇਗੀ ਮਿਰਚ ਕਹਿੰਦੇ ਆ। ਆਹ ਦੇਖੋ, ਇਸ ਤਰ੍ਹਾਂ ਦੋ ਚਮਚ ਮੈਂ ਛੋਟੇ ਜਿਹੜੇ ਆ ਇਹ ਮੈਂ ਭਰ ਕੇ ਪਾ ਲਏ ਆ ਅੰਦਾਜ਼ੇ ਦੇ ਨਾਲ ਜੀ। ਇਹਨੂੰ ਕਰਨਾ ਆ ਜੀ ਮਿਕਸ ਚੰਗੀ ਤਰ੍ਹਾਂ। ਗੈਸ ਦੀ ਫਲੇਮ ਔਨ ਨਹੀਂ ਕਰਨੀ, ਕਿਉਂਕਿ ਇਹ ਜਿਹੜਾ ਥੋੜ੍ਹੇ ਜਿਹੇ ਮੈਂ ਹਾਫ ਟੀ ਸਪੂਨ ਪਾਇਆ ਜੀ ਕੁੱਟੀ ਲਾਲ ਮਿਰਚ, ਇਹਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਆ। ਅਤੇ ਗੈਸ ਦੀ ਫਲੇਮ ਇਸ ਕਰਕੇ ਔਨ ਨਹੀਂ ਕਰਨੀ ਕਿਉਂਕਿ ਜਿਹੜੀ ਲਾਲ ਮਿਰਚ ਆ, ਦੇਗੀ ਮਿਰਚ ਆ, ਇਹ ਬਹੁਤ ਜਲਦੀ ਸੜ ਜਾਂਦੀ ਹੈ। ਇਸ ਕਰਕੇ ਇਹਦਾ ਰੈੱਡ ਕਲਰ ਬਰਕਰਾਰ ਰਵੇ, ਗੈਸ ਦੀ ਫਲੇਮ ਬੰਦ ਕਰਕੇ ਹੀ ਤੁਸੀਂ ਤੇਲ ਜਾਂ ਘਿਓ ਦੇ ਵਿੱਚ ਇਹ ਪਾਉਣੀ ਆ। ਲਓ ਜੀ, ਇੱਧਰ ਸਾਡੀ ਜਿਹੜੀ ਕੜ੍ਹੀ ਆ, ਆਪਾਂ ਇਹਦਾ ਢੱਕਣ ਚੁੱਕ ਕੇ ਨਾਲ ਹੀ ਜਿਹੜਾ ਤੜਕਾ ਆ ਉਹ ਇਹਦੇ ਵਿੱਚ ਪਾ ਦੇਣਾ ਆ। ਕੜ੍ਹੀ ਦੇ ਵਿੱਚ ਬਹੁਤ ਹੀ ਵਧੀਆ ਖੁਸ਼ਬੂਆਂ ਸਮੈਲਾਂ ਆ ਰਹੀਆਂ ਸੀ। ਵਾਓ! ਤੜਕਾ ਲਗਾਉਂਦੇ ਸਾਰ ਹੀ ਤੁਸੀਂ ਇਹਦਾ ਢੱਕਣ ਬੰਦ ਕਰ ਦੇਣਾ ਹੈ, ਤਾਂ ਜੋ ਜਿਹੜੇ ਸਾਰੇ ਫਲੇਵਰ ਆ, ਹਿੰਗ ਦਾ, ਜੀਰੇ ਦਾ, ਕੜ੍ਹੀ ਪੱਤੇ ਦਾ, ਸਾਰੇ ਫਲੇਵਰ ਇਹਦੇ ਵਿੱਚ ਪੂਰੀ ਤਰ੍ਹਾਂ ਕੜ੍ਹੀ ਦੇ ਵਿੱਚ ਪ੍ਰੋਪਰ ਆ ਜਾਣ। ਅਤੇ ਇਹ ਜਿਹੜਾ ਪੈਨ ਨੂੰ ਲੱਗਿਆ ਹੋਇਆ ਮਸਾਲਾ ਹੋਰ ਵੀ, ਇਹ ਵੀ ਆਪਾਂ ਇਹਦੇ ਵਿੱਚ ਆ ਦੇਖੋ ਪਾ ਕੇ ਇਹਦੇ ਵਿੱਚ ਪਾ ਦੇਣਾ, ਕਿਉਂਕਿ ਮਸਾਲਾ ਬਹੁਤ ਹੀ ਵਧੀਆ ਹੁੰਦਾ, ਇਹ ਟੇਸਟੀ ਹੁੰਦਾ ਜਿਹੜਾ ਤੁੜਕੇ ਵਾਲੀ ਪੈਨ ਦੇ ਨਾਲ ਲੱਗਿਆ ਹੁੰਦਾ ਆ। ਲਓ ਜੀ, ਸਾਡੀ ਕੜ੍ਹੀ ਬਣ ਕੇ ਤਿਆਰ ਹੋ ਗਈ ਜੀ ਗਰਮਾ ਗਰਮ। ਅਤੇ ਗਰਮਾ ਗਰਮ ਕੜ੍ਹੀ ਨੂੰ ਤਾਜ਼ੇ ਬਣੇ ਰਾਈਸ ਚਾਵਲ ਦੇ ਨਾਲ ਖਾਓ ਜੀ, ਬਹੁਤ ਹੀ ਵਧੀਆ ਲੱਗਦੀ ਆ। ਤੁਸੀਂ ਨੇੜਿਓਂ ਦੇਖੋ, ਇਹਦਾ ਕਲਰ ਪ੍ਰੋਪਰ ਆਇਆ। ਜਿਹੜੀ ਆਪਾਂ ਦੇਗੀ ਲਾਲ ਮਿਰਚ ਪਾਉਂਦੇ ਆ ਜੀ, ਇਹਦਾ ਇਹ ਹੁੰਦਾ ਆ ਕਿ ਇਹ ਸਪਾਈਸੀ ਨਹੀਂ ਹੁੰਦੀ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਦੇਗੀ ਲਾਲ ਮਿਰਚ ਦੇ ਨਾਲ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਗਰਮ ਬਹੁਤ ਜ਼ਿਆਦਾ ਸੀ, ਇਸ ਕਰਕੇ ਥੋੜ੍ਹਾ ਭਾਫ ਜਿਹੀ ਲੱਗ ਰਹੀ ਸੀਗੀ ਅਤੇ ਤੁਸੀਂ ਵੀ ਦੇਖ ਰਹੇ ਹੋ ਜੀ। ਆਹ ਦੇਖੋ ਜੀ, ਆਲੂ ਬਹੁਤ ਸੋਹਣੇ ਅਤੇ ਆਲੂ ਟੇਸਟੀ ਬਹੁਤ ਲੱਗ ਰਹੇ ਸੀਗੇ ਜਦੋਂ ਆਪਾਂ ਖਾ ਰਹੇ ਸੀ। ਚਾਹੇ ਤੁਸੀਂ ਰੋਟੀ ਦੇ ਨਾਲ ਖਾਓ, ਗਰਮਾ ਗਰਮ ਪ੍ਰਸ਼ਾਦੇ ਜੇ ਆਪਾਂ ਘਰ 'ਚ ਬਣਾਉਂਦੇ ਹਾਂ ਉਹਨਾਂ ਨਾਲ ਖਾਓ, ਜਾਂ ਤੁਸੀਂ ਚਾਵਲਾਂ ਦੇ ਨਾਲ ਖਾਓ, ਬਹੁਤ ਹੀ ਵਧੀਆ ਲੱਗਦੀ ਆ ਜੀ ਇਹ ਸਾਡੀ ਕੜ੍ਹੀ ਜੋ ਆਪਾਂ ਬਣਾਈ ਆ। ਅਤੇ ਜੀ ਹੁਣ ਮੈਂ ਇਹਨੂੰ ਕਰੂੰਗੀ ਸਰਵ। ਆਹ ਦੇਖੋ ਜੀ, ਸਰਵ ਕਰਨ ਵਾਸਤੇ ਮੈਂ ਗਰਮਾ ਗਰਮ ਚਾਵਲ ਬਣਾਏ ਆ। ਚਾਵਲ ਰੱਖਾਂਗੇ, ਚਾਵਲ ਪਲੇ ਪਲੇਟ ਦੇ ਵਿੱਚ ਰੱਖੂੰਗੀ। ਤੁਸੀਂ ਤਾਂ ਜਿੱਦਾਂ ਦੀ ਤੁਹਾਨੂੰ ਪਸੰਦ ਤੁਸੀਂ ਖਾ ਸਕਦੇ ਆ, ਪਰ ਹਰ ਕੋਈ ਇਹਨਾਂ ਨੂੰ ਚਾਵਲਾਂ ਦੇ ਨਾਲ ਖਾਣਾ ਪਸੰਦ ਕਰਦਾ ਆ, ਕਿਉਂਕਿ ਬਹੁਤ ਹੀ ਜਲਦੀ ਚਾਵਲ ਵੀ ਬਣ ਜਾਂਦੇ ਆ ਅਤੇ ਕੜੀ ਵੀ ਬਹੁਤ ਜਲਦੀ ਬਣ ਜਾਂਦੀ ਆ। ਟੇਸਟੀ ਸਭ ਤੋਂ ਜ਼ਿਆਦਾ ਹੁੰਦੀ ਆ। ਸਪੈਸ਼ਲੀ ਮੇਥਿਆਂ ਵਾਲੀ ਕੜੀ ਤੁਸੀਂ ਬਣਾ ਕੇ ਦੇਖਿਓ ਜੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ ਅਤੇ ਸਾਡੇ ਤਾਂ ਸਭ ਨੇ ਖਾਧੀ, ਸਭ ਨੇ ਪਸੰਦ ਕੀਤੀ। ਲਓ ਜੀ, ਚਾਵਲ ਵੀ ਸਾਡੇ ਆ ਗਏ ਆ ਅਤੇ ਨਾਲ ਹੁਣ ਆ ਰਹੀ ਆ ਸਾਡੀ ਗਰਮਾ ਗਰਮ ਕੜੀ, ਜੋ ਕਿ ਆਪਾਂ ਤਾਜ਼ਾ ਤਾਜ਼ਾ ਤੜਕਾ ਲਗਾਇਆ ਹੁਣੇ ਹੀ। ਅਤੇ ਬਣਾਓ, ਖਾਓ, ਖਿਲਾਓ, ਖੁਸ਼ ਰਹੋ ਜੀ ਸਾਰੇ। ਆ ਲਓ ਜੀ, ਅਤੇ ਆਲੂ ਜ਼ਰੂਰ ਪਾਇਓ ਜੀ, ਤਾਜ਼ੇ ਆਲੂ ਆ ਰਹੇ ਆ, ਨਵੇਂ ਆਲੂ ਆ ਰਹੇ ਆ। ਆਲੂਆਂ ਇਸ ਤਰ੍ਹਾਂ ਹੀ ਸਾਬਤ ਪਾਇਓ, ਛੋਟੇ ਛੋਟੇ ਆਲੂ ਲੈ ਕੇ, ਬਹੁਤ ਹੀ ਟੇਸਟੀ, ਬਹੁਤ ਹੀ ਅਮੇਜ਼ਿੰਗ ਲੱਗਦੀ ਆ। ਕੜੀ ਇੰਨੀ ਵਧੀਆ ਬਣੀ ਸੀ ਕਿ ਮੇਥੀ ਦਾ ਕਰਾਰਾਪਨ ਜਿਹਾ ਕੁਛ ਜਿਹੜਾ ਆਪਾਂ ਮਸਾਲੇ ਪਾਏ ਆ ਉਹਨਾਂ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਇਆ ਜੀ ਇਹਦਾ। ਆਹ ਲਓ ਜੀ, ਅਤੇ ਖੁੱਲ੍ਹੇ ਦੇ ਦਿਲ ਦੇ ਨਾਲ ਪਾਓ ਜੀ ਅਤੇ ਖੁੱਲ੍ਹੇ ਦਿਲ ਦੇ ਨਾਲ ਖਾਓ, ਖਿਲਾਓ, ਚੰਗਾ ਖਾਓ, ਤੰਦਰੁਸਤ ਰਹੋ ਜੀ। ਘਰ ਦੇ ਵਿੱਚ ਬਣਾਓ ਜੀ, ਆਹੀ ਤੁਸੀਂ ਕੜੀ ਨੂੰ ਬਣਾ ਕੇ ਨਾ ਘਰ ਦੇ ਵਿੱਚ ਬੈਠ ਕੇ ਖਾਓਗੇ, ਬਹੁਤ ਹੀ ਖੁਸ਼ੀ ਮਿਲਦੀ ਆ, ਆਨੰਦ ਮਿਲਦਾ ਆ। ਅਤੇ ਜੀ ਪਸੰਦ ਸਭ ਦੀ ਆ ਕੜੀ, ਪਕੌੜਿਆਂ ਵਾਲੀ ਵੀ ਪਸੰਦ ਸਭ ਦੀ ਕੜੀ ਹੁੰਦੀ ਆ, ਪਰ ਆਹ ਜਿਹੜੀ ਆ ਸਭ ਤੋਂ ਅਨੋਖੀ ਕੜੀ ਆ ਅਤੇ ਟੇਸਟੀ ਬਹੁਤ ਬਣੀ ਆ। ਅਤੇ ਬਣਾਇਓ, ਖਾਇਓ, ਬੱਚੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਅਤੇ ਤੁਸੀਂ ਵੀ ਖਾਓ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਇਹੋ ਹੀ ਦੁਆਵਾਂ ਹੁੰਦੀਆਂ ਆ ਮੇਰੇ ਵੱਲੋਂ, ਇਹੀ ਅਰਦਾਸਾਂ ਬੇਨਤੀ ਹੁੰਦੀਆਂ ਸਭ ਲਈ। ਅਤੇ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰਿਓ, ਸਰਬੱਤ ਦਾ ਭਲਾ ਕਰਿਓ ਜੀ। ਮੈਂ ਟੇਸਟ ਕਰ ਰਹੀ ਸੀ, ਮੈਨੂੰ ਇੰਨੀ ਟੇਸਟੀ ਲੱਗ ਰਹੀ ਸੀ ਕਿ ਮੈਂ ਰਹਿ ਨਹੀਂ ਹੁੰਦਾ ਸੀ ਕਿ ਮੈਂ ਖਾਣੇ ਦੋ ਤਿੰਨ ਚਮਚ ਸ਼ੁਰੂ ਕਰ ਦਿੱਤੇ, ਕਿਉਂਕਿ ਪ੍ਰਦੀਪ 'ਚ ਗਈ ਉਹ ਹੁੰਦੀ ਆ ਸਕੂਲ ਅਤੇ ਪ੍ਰਦੀਪ ਦੀ ਆਉਂਦੀ ਨੂੰ ਮੈਂ ਇਹ ਕੜੀ ਚਾਵਲ ਬਣਾ ਕੇ ਤਿਆਰ ਕੀਤੇ ਸੀ, ਜੋ ਕਿ ਬਹੁਤ ਹੀ ਪਸੰਦ ਕੀਤੇ ਸਾਡੀ ਪ੍ਰਦੀਪ ਨੇ ਵੀ, ਪ੍ਰਦੀਪ ਦੇ ਪਾਪਾ ਨੇ ਵੀ, ਸਭ ਨੇ ਪਸੰਦ ਕੀਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਖਾਧੇ। ਲਓ ਜੀ, ਹੁਣ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਆਪਣੀਆਂ ਦੁਆਵਾਂ ਦੇ ਵਿੱਚ ਮੈਨੂੰ ਵੀ ਯਾਦ ਰੱਖਣਾ। ਵਾਹਿਗੁਰੂ ਤੁਹਾਨੂੰ ਵੀ ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਕਮਾਈਆਂ 'ਚ ਬਰਕਤਾਂ ਪਾਵੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ, ਬਹੁਤ ਹੀ ਸੌਖੀ ਅਤੇ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਆ। ਮਿਲਦੇ ਆ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।